ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੇ ਅੱਜ ਤੁਹਾਡੇ ਲਈ ਲੈ ਕੇ ਆਇਆ ਪੰਦਰਾਂ ਸੌ ਨੌਂ ਅਤੇ ਇੱਕ ਸੌ ਛੱਬੀ ਦੀ ਪੌਦ ਤਿਆਰ ਆ। ਪਿੰਡ ਭੰਮਾ ਬੱਦੀ ਦੇ ਵਿੱਚ ਕਿਸਾਨ ਵੱਲੋਂ ਆਪਣੇ ਖੇਤ ਦੇ ਵਿੱਚ ਬੇਹੱਦ ਸੋਹਣੀ ਪੌਦ ਤਿਆਰ ਕੀਤੀ ਗਈ ਹੈ, ਜੋ ਕਿ ਇਸ ਵੇਲੇ ਵਿਕਾਊ ਹੈ। ਜਿਨ੍ਹਾਂ ਵੀਰਾਂ ਨੇ ਪੌਦ ਲੈਣੀ ਹੈ ਜਾਂ ਖਰੀਦਣੀ ਹੈ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਲੈਣਾ ਚਾਹੁੰਦੇ ਹਨ, ਤਾਂ ਬਾਈਆਂ ਦੇ ਨਾਲ ਸੰਪਰਕ ਜ਼ਰੂਰ ਕਰ ਲੈਣ ਤੇ ਆਪਣੀ ਜਿੰਨੀ ਕੁ ਪੌਦ ਚਾਹੀਦੀ ਹੈ ਤਾਂ ਬੁੱਕ ਵੀ ਕਰਾ ਸਕਦੇ ਹੋ। ਜਿੱਥੇ ਕਿ ਦੋਸਤੋ, ਇਸ ਬਾਈ ਦਾ ਨੰਬਰ ਜੋ ਆਪਾਂ ਨੇ ਸਕਰੀਨ ਉੱਤੇ ਪਾਇਆ ਹੋਇਆ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ, ਜਿਹੜੇ ਜਿਹੜੇ ਵੀਰਾਂ ਨੂੰ ਪਨੀਰੀ ਦੀ ਲੋੜ ਹੈ ਤਾਂ ਉਹ ਬਾਈ ਦੇ ਨਾਲ ਜ਼ਰੂਰ ਸੰਪਰਕ ਕਰਨ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੌਦ ਲੱਗ ਜਾਣੀ ਹੈ, ਜਿੱਥੇ ਕਿ ਕਿਸਾਨਾਂ ਨੂੰ ਮੌਕੇ ਤੇ ਨਹੀਂ ਮਿਲਣੀ। ਸੋ ਕਿਸਾਨ ਜਿਨ੍ਹਾਂ ਨੇ ਲੇਟ ਝੋਨਾ ਲਾਉਣਾ ਹੈ ਤਾਂ ਉਹ ਬਾਈ ਨੂੰ ਫੋਨ ਕਰਕੇ ਬੁੱਕ ਕਰਾ ਸਕਦੇ ਹਨ। ਤਿਆਰ ਆ ਪਿੰਡ ਭੰਮਾ ਬੱਦੀ ਦੇ ਵਿੱਚ ਕਿਸਾਨ ਵੱਲੋਂ ਆਪਣੇ ਖੇਤ ਦੇ ਵਿੱਚ ਬੇਹੱਦ ਸੋਹਣੀ ਪੌਦ ਤਿਆਰ ਕੀਤੀ ਗਈ ਹੈ, ਜੋ ਕਿ ਇਸ ਵੇਲੇ ਵਿਕਾਊ ਹੈ। ਜਿਨ੍ਹਾਂ ਵੀਰਾਂ ਨੇ ਪੌਦ ਲੈਣੀ ਹੈ ਜਾਂ ਖਰੀਦਣੀ ਹੈ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਲੈਣਾ ਚਾਹੁੰਦੇ ਹਨ, ਤਾਂ ਬਾਈਆਂ ਦੇ ਨਾਲ ਸੰਪਰਕ ਜ਼ਰੂਰ ਕਰ ਲੈਣ ਤੇ ਆਪਣੀ ਜਿੰਨੀ ਕੁ ਪੌਦ ਚਾਹੀਦੀ ਹੈ ਤਾਂ ਬੁੱਕ ਵੀ ਕਰਾ ਸਕਦੇ ਹੋ। ਜਿੱਥੇ ਕਿ।